ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਫਿਲੌਰ ਦੀ ਅਹਿਮ ਮੀਟਿੰਗ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਹੋਈ, ਜਿਸ ਵਿੱਚ ਸੈਂਕੜੇ ਮੈਂਬਰਾਂ ਨੇ ਭਾਗ ਲਿਆ ਅਤੇ ਵਿਚਾਰ ਵਟਾਂਦਰੇ ਕੀਤੇ। ਉਹਨਾਂ ਨੇ ਕਿਹਾ ਕਿ ਝੋਨੇ ਦੀ ਕਟਾਈ ਸ਼ੁਰੂ ਹੋ ਗਈ ਹੈ, ਪਰ ਮੰਡੀਆਂ ਵਿੱਚ ਝੋਨੇ ਦੀ ਖਰੀਦਦਾਰੀ ਤਸੱਲੀ ਬਖਸ਼ ਤਰੀਕੇ ਨਾਲ ਨਹੀਂ ਹੋ ਰਹੀ। ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਪੱਚੀ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਪਰਾਲੀ ਪ੍ਰਬੰਧਨ ਦੀ ਰਾਸ਼ੀ ਸਰਕਾਰ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਜਾ ਰਹੀ। ਜੇਕਰ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਾ ਪ੍ਰਬੰਧ ਨਹੀਂ ਹੋ ਰਿਹਾ ਤਾਂ ਉਹ ਪਰਾਲੀ ਇਕੱਠਿਆਂ ਕਰਨ ਵਾਲੀ ਮਸ਼ੀਨਾਂ ਦਾ ਪ੍ਰਬੰਧ ਜ਼ਰੂਰ ਕਰਵਾ ਦੇਵੇ। ਉਹਨਾਂ ਨੇ ਦੱਸਿਆ ਕਿ ਸਰਕਾਰ ਪਾਸੋਂ ਹਾਲੇ ਤੱਕ ਪਰਾਲੀ ਸੋਧਨ ਮਸ਼ੀਨਾਂ ਦੀ ਸਬਸਿਡੀ ਵੀ ਨਹੀਂ ਦਿੱਤੀ ਗਈ, ਸਰਕਾਰ ਇਸ ਵੱਲ ਵੀ ਧਿਆਨ ਦੇ ਦੇਵੇ। ਝੋਨੇ ਦੀ ਕਟਾਈ, ਕਣਕ ਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ। ਸਰਕਾਰ ਤੋਂ ਮੰਗ ਹੈ ਕਿ ਡੀਏਪੀ ਅਤੇ ਯੂਰੀਏ ਦਾ ਸਹੀ ਸਮੇਂ ਤੇ ਪ੍ਰਬੰਧ ਕਰਵਾਇਆ ਜਾਵੇ, ਜੋ ਬਿਜਾਈ ਸਮੇਂ ਕਿਸਾਨਾਂ ਨੂੰ ਕੋਈ ਦਿੱਕਤ ਨਾ ਆ ਸਕੇ ਅਤੇ ਪ੍ਰਾਈਵੇਟ ਦੁਕਾਨਦਾਰਾਂ ਵੱਲੋਂ ਵੀ ਕਿਸਾਨਾਂ ਦੀ ਲੁੱਟ ਖਸੁੱਟ ਨੂੰ ਰੋਕਿਆ ਜਾ ਸਕੇ। ਉਹਨਾਂ ਨੇ ਕਿਹਾ, ਬਹੁਤ ਜ਼ਿਆਦਾ ਮੀਂਹ ਪੈਣ ਕਾਰਨ ਝੋਨੇ ਵਿੱਚ ਨਮੀ ਦੀ ਮਾਤਰਾ ਵੱਧ ਗਈ, ਮੌਸਮ ਵਿੱਚ ਵੀ ਤਬਦੀਲੀ ਆਈ ਹੈ। ਉਹਨਾਂ ਦੀ ਮੰਗ ਹੈ ਕਿ ਝੋਨੇ ਦੀ ਮਾਊ ਸਰਚ ਲਿਮਟ ਵਧਾ ਕੇ ਸਤਾਰਾਂ ਤੋਂ ਵੀਹ ਪੁਆਇੰਟ ਕੀਤੀ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਉਹ ਤੋਂ ਬਾਅਦ ਹਰਦੀਪ ਮੈਂਗੜਾ, ਇਹ ਤੋਂ ਮਗਰ।
ਬੋਲੇ ਸੋ ਨਿਹਾਲ।
ਇੱਧਰ ਇੱਧਰ ਇੱਧਰ। ਬੋਲੇ
ਬੋਲੇ ਸੋ ਨਿਹਾਲ।
ਹਰਜਿੰਦਰ ਸਿੰਘ ਚੱਕ ਸੰਧੂ।
ਬੋਲੇ ਸੋ ਨਿਹਾਲ।
ਗੁਰਦਿਆਲ ਸਿੰਘ ਪਿੰਡ ਮੋਰੋਂ।
ਬੋਲੇ ਸੋ ਨਿਹਾਲ।
ਹਰਮਨ ਸਿੰਘ ਪਿੰਡ ਮੋਰੋਂ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬੀਕੇ ਰਾਜੇਵਾਲ ਦੀ ਦੇ ਸਾਰੇ ਵਰਕਰ ਅਹੁਦੇਦਾਰਾਂ ਦੀ ਵਰ- ਮੀਟਿੰਗ ਹੋਈ ਆ, ਜਿਸ ਵਿੱਚ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਜਿਸ ਤਰ੍ਹਾਂ ਝੋਨੇ ਦਾ ਸੀਜ਼ਨ ਚੱਲ ਰਿਹਾ ਔਰ ਝੋਨੇ ਵਿੱਚ ਜਿਹੜੀ ਬਾਰਿਸ਼, ਬੇਮੌਸਮੀ ਬਾਰਿਸ਼ ਪਈ ਆ, ਪਹਿਲਾਂ ਵੀ ਕਾਫੀ ਜਗ੍ਹਾ ਨੁਕਸਾਨ ਹੋਇਆ, ਹੁਣ ਸਾਰੇ ਪੰਜਾਬ 'ਚ ਲਗਭਗ ਜਿਹੜੀ ਬੇਮੌਸਮੀ ਬਾਰਿਸ਼ ਪਈ, ਉਹਦੇ ਕਰਕੇ ਜਿਹੜਾ ਮੋਇਸਚਰ ਵੱਧ ਰਿਹਾ ਆ ਔਰ ਸਰਕਾਰ ਨੇ ਜਿਹੜਾ ਮੋਇਸਚਰ ਜਿਹੜਾ ਨਿਸ਼ਚੈ ਕੀਤਾ ਸਤਾਰਾਂ, ਜੋ ਕਿ ਉਹ ਹੁਣ ਅੱਜ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਮੋਇਸਚਰ ਅਠਾਰਾਂ, ਉੱਨੀ, ਵੀਹ ਤੱਕ ਆ ਰਿਹਾ। ਮੋਇਸਚਰ ਹਵਾ ਦੇ ਕਰਕੇ ਮੋ ਮੋਇਸਚਰ ਵੱਧ ਜਾਂਦਾ ਤਾਂ ਉਹ ਕਿਸਾਨ ਨੂੰ ਬੜੀ ਵੱਡੀ ਦਿੱਕਤ ਆਉਂਦੀ ਆ। ਉਹ ਵਟਾਂਦਰਾ ਕੀਤਾ ਵੀ ਮੋਇਸਚਰ ਜਿਹੜਾ ਸਰਕਾਰ ਆ ਉਹਨੂੰ ਸਤਾਰਾਂ ਦੀ ਜਗ੍ਹਾ ਉੱਨੀ ਕੁ ਕਰ ਦੇਵੇ ਜਿਹੜਾ ਉਹ, ਜਾਂ ਤਾਂ ਜਿਹੜਾ ਝੋਨਾ ਸਹੀ ਤਰੀਕੇ ਨਾਲ ਮੰਡੀਆਂ ਚੱਲ ਸਕਣ। ਦੂਜੇ ਨੰਬਰ 'ਤੇ ਜਿਹੜੀ ਪਰਾਲੀ ਦੀ ਬੜੀ ਵੱਡੀ ਦਿੱਕਤ ਆ, ਪਰਾਲੀ ਨੂੰ ਕਿਸਾਨ ਮਜਬੂਰ ਹੋ ਕੇ ਅੱਗ ਲਾਉਂਦਾ ਆ। ਕਈ ਕਿਸਾਨ ਵੀਰ ਅਜੇ ਤੱਕ ਇਹਨਾਂ ਨੇ ਸਬਸਿਡੀਆਂ ਭਰੀਆਂ ਸੀ, ਸਬਸਿਡੀਆਂ ਨਹੀਂ ਆਈਆਂ। ਉਹ ਵੀ ਉਹ ਵੀ ਬੇਨਤੀ ਸਰਕਾਰ ਨੂੰ ਅਪੀਲ ਵਿੱਚ ਅਸੀਂ ਮਤੇ 'ਤੇ ਪਾਇਆ ਵੀ ਜਿਹੜਾ ਉਹ ਉਹਦਾ ਜਿਹੜਾ ਘਟਾਇਆ ਜਾਵੇ, ਜਿਹੜਾ ਉਹਦਾ ਉਹ ਪਰਾਲੀ ਦਾ ਜਿਹੜਾ ਪ੍ਰਬੰਧ ਜਿਹੜਾ ਉਹ ਸਰਕਾਰ ਜਾਂ ਤਾਂ ਉਹਦਾ ਦੇਵੇ ਕਿਸਾਨ ਨੂੰ ਪਰਾਲੀ ਦਾ ਹੱਲ ਕਰਨ ਲਈ, ਉਹਦੇ ਸੋਧਣ ਲਈ ਉਦੋਂ ਪੱਚੀ ਸੌ ਰੁਪਈਆ ਖੇਤ ਦਾ ਖਰਚਾ ਆਉਂਦਾ ਆ, ਉਹ ਦਿੱਤਾ ਜਾਵੇ ਬੋਨਸ ਦੇ ਤੌਰ 'ਤੇ, ਜਾਂ ਜਿਹੜੀਆਂ ਸਬਸਿਡੀ ਦੀਆਂ ਮਸ਼ੀਨਾਂ ਮੁਹੱਈਆ ਕਰਾਈਆਂ ਜਾਣ ਤਾਂ ਜੋ ਜਿਹੜਾ ਕਿਸਾਨ ਅੱਗ ਨਾ ਲਾਵੇ। ਔਰ ਤੀਜਾ ਜਿਹੜਾ ਹਰ ਵਾਰ ਦਿੱਕਤ ਆਉਂਦੀ ਆ, ਡੀ ਏ ਪੀ ਖਾਦ, ਯੂਰੀਆ ਖਾਦ ਦੀ ਹਰ ਵਾਰ ਦਿੱਕਤ ਆਉਂਦੀ ਹੈ। ਜਿੱਦਾਂ ਹੁਣ ਆਲੂਆਂ ਦੀ ਬਿਜਾਈ ਹੋਣੀ ਆ, ਕਣਕ ਦੀ ਬਿਜਾਈ ਹੋਣੀ ਆ, ਉਹ ਉਹ ਵੀ ਉਹ 'ਤੇ ਵੀ ਗੌਰ ਸਰਕਾਰ ਕਰੇ ਔਰ ਜਲਦੀ ਜਲਦੀ ਜਿਹੜੇ ਕਿਸਾਨਾਂ ਨੂੰ ਸੋਸਾਇਟੀਆਂ ਵਿੱਚ ਖਾਦ, ਡੀ ਏ ਪੀ ਖਾਦ ਔਰ ਯੂਰੀਆ ਖਾਦ ਮੁਹੱਈਆ ਕਰਾਈ ਜਾਵੇ।
ਕੀ ਇਹਦੇ ਸੰਬੰਧ 'ਚ ਅੱਜ ਮੀਟਿੰਗ ਦੇ ਵਿੱਚ ਕੋਈ ਪਾਸ ਹੋਇਆ ਵੀ ਕੋਈ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜਾਵੇਗਾ ਇਸ ਸੰਬੰਧ 'ਚ?
ਹਾਂਜੀ ਹਾਂਜੀ, ਇਹ ਲਿਖਤੀ ਤੌਰ 'ਤੇ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਵੀ ਜਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਆਉਂਦੀਆਂ ਉਹਨਾਂ ਨੂੰ ਜਲਦੀ ਜਲਦੀ ਹੱਲ ਹੱਲ ਕਰਵਾਇਆ ਜਾਵੇ।
ਹਾਂ। ਤੁਸੀਂ ਮੰਡੀ 'ਚ ਇੱਕ ਵਾਰ ਵਿਜ਼ਿਟ ਕੀਤਾ ਵੀ ਕ- ਕਮੀ ਪੇਸ਼ੀ ਜਿਹੜੀ ਕਿਸਾਨਾਂ ਨੂੰ ਉੱਥੇ ਦਿੱਕਤ ਆ ਰਹੀ ਹੈ, ਕਾਹਦੀ ਆ ਰਹੀ ਹੈ ਮੰਡੀ ਵਿੱਚ?
ਮੰਡੀ ਵਿੱਚ ਦਿੱਕਤ ਤਾਂ ਹੁਣ ਜਿੱਦਾਂ ਪਹਿਲਾਂ ਤਾਂ ਚਾਰ ਪੰਜ ਦਿਨ ਕੰਮ, ਪੰਜ ਛੇ ਦਿਨ ਕੰਮ ਵਧੀਆ ਚੱਲ ਗਿਆ, ਫਿਰ ਮ- ਬਾਰਿਸ਼ ਹੋ ਗਈ। ਹੁਣ ਲਿਫਟਿੰਗ ਦੀ ਪ੍ਰੋਬਲਮ ਆ ਰਹੀ ਆ, ਮੋਕਚਰ ਦੀ ਪ੍ਰੋਬਲਮ ਆ ਰਹੀ ਹੈ, ਮੋਕਚਰ ਵੱਧ ਰਿਹਾ, ਕਿਉਂਕਿ ਏਜੰਸੀਆਂ ਜਿਹੜਾ ਸਰਕਾਰ ਨੇ ਝੋਨਾ ਖਰੀਦਣਾ, ਮੂਹਰੇ ਸੈੱਲਾਂ ਦੀ ਅਲਾਟਮੈਂਟ ਆ, ਉੱਥੇ ਜਿਹੜਾ ਸੈੱਲ ਵਾਲੇ ਮੂਹਰੇ ਆ, ਸਰਕਾਰ ਪਿੱਛੇ ਖੜ੍ਹ ਜਾਂਦੀ ਆ, ਉਹ ਬੜੀ ਬੜੀ ਦਿੱਕਤ ਆਉਂਦੀ ਆ। ਕੱਲ੍ਹ ਵੀ ਉੱਥੇ ਝਗੜਾ ਮੰਡੀ ਸਾਡੇ ਫਾੜ 'ਤੇ ਕਾਫੀ ਉੱਥੇ ਨੁਕਸਾਨ ਹੋਇਆ, ਆਪਸ ਵਿੱਚ ਬੋਲ ਬੁਲਾਰਾ ਜ਼ਿਮੀਂਦਾਰਾਂ ਦਾ, ਸ- ਮਨੀ ਮੁਨੀਮ ਨਾਲ, ਪੱਲੇਦਾਰਾਂ ਨਾਲ, ਸੈੱਲ ਵਾਲਿਆਂ ਨਾਲ ਉੱਥੇ ਤੂੰ ਤੂੰ ਮੈਂ ਮੈਂ ਹੋਈ। ਇਸ ਕਰਕੇ ਇਹ ਥੋੜ੍ਹੀ ਜਿਹੀ ਦਿੱਕਤ ਬਹੁਤ ਆ ਰਹੀ ਹੈ, ਇਹਦੇ ਵੱਲ ਧਿਆਨ ਦਿੱਤਾ ਜਾਵੇ।